Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਦੀ ਵੱਡੀ ਖਬਰ ਪਟਿਆਲਾ ਤੋਂ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਮੇਲਾ ਲੱਗਿਆ ਹੋਇਆ ਕੁਮਾਰ ਸਭਾ ਗਰਾਊਂਡ, ਜੋ ਕਿ ਰਾਜਪੁਰਾ ਰੋਡ ਦੇ ਉੱਤੇ ਹੈ, ਔਰ ਇਸ ਮੇਲੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਆ, ਪਰਿਵਾਰ ਪਹੁੰਚਦੇ ਆ, ਛੋਟੇ ਛੋਟੇ ਮਾਸੂਮ ਬੱਚੇ ਪਹੁੰਚਦੇ ਆ। ਪਰ ਬੜੀ ਵਾਰ ਦੇਖਣ ਨੂੰ ਮਿਲਦਾ ਕਿ ਜਿਹੜੇ ਮੇਲੇ ਦੇ ਆਯੋਜਕ ਹੁੰਦੇ ਆ, ਇਹਨੂੰ ਲਗਾਉਣ ਵਾਲੇ ਹੁੰਦੇ ਆ, ਉਹ ਕਈ ਨਿਯਮਾਂ ਨੂੰ ਛਿੱਕੂ ਤੇ ਟੰਗ ਕੇ ਆਪਣੇ ਲਾਲਚ ਦੇ ਲਈ ਇਸ ਤਰ੍ਹਾਂ ਮੇਲਿਆਂ ਨੂੰ ਆਰਗੇਨਾਈਜ਼ ਕਰਦੇ ਆ। ਸੋ ਤਸਵੀਰ ਤੁਹਾਨੂੰ ਦਿਖਾ ਰਿਹਾ ਇਸ ਝੂਲੇ ਦੀ, ਜਿਹੜਾ ਕਿ ਮੇਰੇ ਪਿੱਛੇ ਹੈ, ਹਾਈਡ੍ਰੋਲਿਕ ਝੂਲਾ ਹੈ। ਇਸ ਦਾ ਤੁਸੀਂ ਫੰਕਸ਼ਨ ਦੇਖੋਗੇ ਕਿ ਜਦੋਂ ਇਹ ਘੁੰਮਦਾ, ਘੁੰਮਦੇ ਹੋਏ ਇਹ ਹਾਈਟ ਤੇ ਜਾਂਦਾ। 8 ਫੁੱਟ ਇਸ ਦੀ ਹਾਈਟ ਹੈ, ਮੈਨੂੰ ਲੱਗਦਾ ਸ਼ਾਇਦ ਇਸ ਤੋਂ ਉੱਪਰ ਇਸ ਦੀ ਹਾਈਟ ਬਣਦੀ ਹੋਵੇਗੀ। ਇਸ ਦੀ ਤਸਵੀਰ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ ਕਿਉਂਕਿ ਇਸ ਵਕਤ ਇਸ ਝੂਲੇ ਤੋਂ ਕੁਝ ਦੇਰ ਪਹਿਲਾਂ ਗਿਰ ਕੇ ਦੋ ਲੋਕ ਜਿਹੜੇ ਹੈ ਜ਼ਖਮੀ ਹੋ ਗਏ ਆ। ਦੱਸ ਦਈਏ ਕਿ ਦੋ ਮਹਿਲਾਵਾਂ ਦੱਸੀਆਂ ਜਾ ਰਹੀਆਂ ਕਿ ਜ਼ਖਮੀ ਹੋਈਆਂ ਨੇ, ਉਹਨਾਂ ਨੂੰ ਜ਼ੇਰ ਇਲਾਜ ਹਸਪਤਾਲ ਭੇਜਿਆ ਗਿਆ ਹੈ। ਸੋ ਇਹ ਝੂਲਾ ਕਿਤੇ ਨਾ ਕਿਤੇ ਜਿਹੜੀ ਅਸੀਂ ਇਸ ਬਾਬਤ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇੱਥੇ ਮੇਲੇ ਦਾ ਜਿਹੜਾ ਕੋਈ ਸੰਚਾਲਕ ਹੈ ਉਹ ਨਹੀਂ ਹੈਗਾ, ਮਤਲਬ ਮੇਲੇ ਦਾ ਜਿਹੜਾ ਕੋਈ ਮੈਨੇਜਰ ਹੈ ਜਾਂ ਮਾਲਕ ਹੈ ਉਹ ਨਹੀਂ ਹੈਗਾ। ਇਸ ਤੋਂ ਇਲਾਵਾ ਇੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ ਔਰ ਇੱਥੇ ਫਾਇਰ ਸੇਫਟੀ ਜਿਹੜੇ ਆਫੀਸਰ ਨੇ ਉਹ ਪਹੁੰਚ ਚੁੱਕੇ ਆ, ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਚੁੱਕੀ ਹੈ। ਪਰ ਫਿਲਹਾਲ ਉਹ ਕਹਿੰਦੇ ਆ ਕਿ ਸਾਨੂੰ ਜਾਣਕਾਰੀ ਇਹਨਾਂ ਵੱਲੋਂ ਇਨਫਾਰਮ ਨਹੀਂ ਕੀਤਾ ਗਿਆ, ਪਰ ਸਾਨੂੰ ਜਾਣਕਾਰੀ ਮਿਲੀ ਹੈ, ਉਸ ਤੋਂ ਬਾਅਦ ਅਸੀਂ ਪਹੁੰਚੇ, ਕਿਉਂਕਿ ਉਹਨਾਂ ਦਾ ਕੰਮ ਅੱਗ ਤੇ ਕਾਬੂ ਪਾਉਣਾ ਹੁੰਦਾ। ਇੱਥੇ ਅੱਗ ਨਹੀਂ ਲੱਗੀ ਸੀ, ਪਰ ਫਿਰ ਵੀ ਕਦੋਂ ਇਸ ਤਰ੍ਹਾਂ ਦੀ ਕੋਈ ਦਿੱਕਤਾਂ ਆਉਂਦੀਆਂ ਤਾਂ ਵੀ ਕਿਤੇ ਨਾ ਕਿਤੇ ਜਿਹੜਾ ਹੈ ਇਹ ਦੇਖਿਆ ਜਾਂਦਾ ਹੈ ਕਿ ਫਾਇਰ ਬ੍ਰਿਗੇਡ ਦੀ ਮਦਦ ਲਿੱਤੀ ਜਾਂਦੀ ਹੈ। ਸੋ ਹਾਲਾਤ ਵੀ ਥੋੜ੍ਹੇ ਜਿਹੇ ਖਸਤਾ ਨਜ਼ਰ ਆ ਰਹੇ ਮੈਨੂੰ ਝੂਲੇ ਦੇ। ਦੇਖ ਲਈਏ ਕਿ ਥਾਂ ਥਾਂ ਤੋਂ ਇਹ ਤਿੜਕਿਆ ਹੋਇਆ। ਸੋ ਇਹ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਕਿ ਝੂਲਾ ਥਾਂ ਥਾਂ ਤੋਂ ਤਿੜਕਿਆ ਹੋਇਆ, ਤੇੜਾਂ ਪਈਆਂ ਹੋਈਆਂ ਨੇ, ਪਰ ਫਿਰ ਵੀ ਇਹ ਇਸ ਤਰ੍ਹਾਂ ਦੇ ਝੂਲੇ ਚਲਾ ਕੇ ਲੋਕਾਂ ਦੀ ਜ਼ਿੰਦਗੀਆਂ ਨਾਲ ਖਿਲਵਾੜ ਕੀਤਾ ਜਾਂਦਾ ਹੈ। ਸੋ ਤਸਵੀਰ ਤੁਸੀਂ ਦੇਖ ਲਓਗੇ ਇੱਥੇ ਕਿ ਮੌਕੇ ਤੇ ਪ੍ਰਸ਼ਾਸਨ ਜ਼ਰੂਰ ਪਹੁੰਚਿਆ ਹੈ। ਸੋ ਇਹ ਕਿਤੇ ਨਾ ਕਿਤੇ ਨਿਯਮਾਂ ਦੀ ਗੱਲ ਕਰ ਰਿਹਾ ਸੀ ਮੈਂ। ਜੇਕਰ ਗੱਲ ਕਰ ਲਈਏ ਪਰਮਿਸ਼ਨ ਦੀ ਤਾਂ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ ਕਿ ਇਹਨਾਂ ਕੋਲ ਪਰਮਿਸ਼ਨ ਜਿਹੜੀਆਂ ਉਹ ਹੈਗੀਆਂ ਨੇ, ਮੇਲਾ ਆਰਗੇਨਾਈਜ਼ ਕਰਨ ਦੀਆਂ ਪਰਮਿਸ਼ਨ ਇਹਨਾਂ ਕੋਲ ਹੈਗੀਆਂ ਨੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਪਰਮਿਸ਼ਨਸ ਚਾਹੀਦੀਆਂ ਹੁੰਦੀਆਂ। ਜੇਕਰ ਗੱਲ ਕਰ ਲਾਂ, ਇੱਕ ਅੰਦਾਜ਼ਾ ਕਿ 7 ਦੇ ਲਗਭਗ ਡਿਪਾਰਟਮੈਂਟਾਂ ਦੀ ਪਰਮਿਸ਼ਨ ਚਾਹੀਦੀ ਹੁੰਦੀ ਹੈ। ਸੋ ਉਹਨਾਂ ਦੇ ਵਿੱਚੋਂ ਇਹਨਾਂ ਕੋਲ ਪਰਮਿਸ਼ਨਸ ਦਾ ਜਦੋਂ ਡਿਪਟੀ ਕਮਿਸ਼ਨਰ ਪਟਿਆਲਾ ਦੇ ਨਾਲ ਗੱਲ ਹੋਈ ਤੇ ਉਹਨਾਂ ਦਾ ਕਹਿਣਾ ਕਿ ਇਹਨਾਂ ਕੋਲ ਪਰਮਿਸ਼ਨ ਹੈ। ਸੋ ਪਰਮਿਸ਼ਨ ਤਾਂ ਹੈ, ਪਰ ਇੱਥੇ ਹੀ ਜਦੋਂ ਫਾਇਰ ਅਫਸਰ ਇੱਥੇ ਪਹੁੰਚੇ ਹੋਏ ਸੀ ਮਿਸਟਰ ਰਜਿੰਦਰ ਕੌਸ਼ਲ, ਤੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ।
ਮੈਂ Rajinder Kaushal, fire station officer incharge Patiala. ਤੇ ਸਾਨੂੰ ਸੂਚਨਾ ਮਿਲੀ ਸੀ ਕਿਸੇ ਤੋਂ ਵੀ ਉਰੇ ਕੋਈ ਇਨਸੀਡੈਂਟ ਹੋਇਆ ਹੈ। ਤਾਂ ਸਾਡੇ ਆਫਿਸ ਦਾ ਸੂਚਨਾ ਨਹੀਂ ਮਿਲੀ, ਪਰ ਮੈਨੂੰ ਕਿਸੇ ਤੋਂ ਸੂਚਨਾ ਮਿਲੀ ਸੀ। ਅਸੀਂ ਤੁਰੰਤ ਫਿਰ ਵੀ ਮੈਂ ਆਪਣੀ ਟੀਮ ਦੇ ਨਾਲ ਉਰੇ ਮੌਕੇ ਤੇ ਪਹੁੰਚਿਆ। ਤਾਂ ਮੌਕੇ ਤੇ ਸਾਨੂੰ ਜਿਹੜਾ ਪਤਾ ਲੱਗਿਆ ਵੀ ਕੋਈ ਝੂਲਾ ਇਹਨਾਂ ਦਾ ਡੈਮੇਜ ਹੋਇਆ, ਉਹਦੇ ਵਿੱਚ ਦੋ ਜਾਂ ਪਤਾ ਨਹੀਂ ਤਿੰਨ ਲੇਡੀਜ਼ ਹੈ ਜਿਹੜੀਆਂ ਇੰਜਰਡ ਹੋਈਆਂ ਤੇ ਉਹਨਾਂ ਨੂੰ ਵਰਧਮਾਨ ਹਸਪੀਟਲ 'ਚ ਲਿਜਾਇਆ ਗਿਆ। ਸਾਡੇ ਆਉਣ ਤੋਂ ਪਹਿਲਾਂ ਹੀ ਉਹ ਲਿਜਾਏ ਜਾ ਚੁੱਕੇ ਸੀ।
ਜਿਹੜੇ ਸੁਰੱਖਿਆ ਦੇ ਇੰਤਜ਼ਾਮ ਫਾਇਰ ਵਿਭਾਗ ਵੱਲੋਂ ਕੀਤੇ ਜਾਂਦੇ ਆ, ਕਰਵਾਏ ਜਾਂਦੇ ਆ, ਉਹ ਪੂਰੇ ਨੇ ਜੀ?
ਜੀ ਸਰ। ਸਰ, ਆਲ ਦੇਖੋ, 100% ਤਾਂ ਪੂਰੇ ਨਹੀਂ ਹੁੰਦੇ, ਇਹ ਹੈ ਵੀ ਆਲਮੋਸਟ ਪੂਰੇ ਹੈ ਜੀ ਸਰ।
ਸਰ, ਇਹ ਕੀ ਹੋਇਆ, ਮਤਲਬ 100% ਪੂਰੇ ਨਹੀਂ ਹੁੰਦੇ?
ਸਰ, 100% ਦੀ ਇਸ ਤਰ੍ਹਾਂ ਮਤਲਬ ਹੁੰਦਾ, ਕਈ ਵਾਰੀ ਕੋਈ ਇਕਵਿਪਮੈਂਟ ਰਹਿ ਜਾਂਦਾ, ਤਾਂ ਅਸੀਂ ਉਹਨਾਂ ਨੂੰ ਦੱਸਤਾ ਸੀਗਾ ਸਵੇਰੇ ਵੀ ਤੁਹਾਡੇ ਐਕਸਟਿੰਗੁਇਸ਼ਰ ਘੱਟ ਲੱਗੇ ਹੋਏ ਆ, ਤਾਂ ਉਹ ਅੱਜ ਪ੍ਰੋਵਾਈਡ ਕਰਵਾਉਣਾ ਸੀ ਉਹਨਾਂ ਨੇ।
ਤੇ ਫਿਰ ਉਸ ਤੋਂ ਬਿਨਾਂ ਇਹਨਾਂ ਨੂੰ ਝੂਲੇ ਕਿਵੇਂ ਚਲਾ ਲਏ ਜੀ? ਕਿਉਂਕਿ ਐਨਓਸੀ ਨਹੀਂ ਦਿੱਤੀ ਹੋਣੀ।
ਸਰ, ਝੂਲਿਆਂ ਵਾਸਤੇ ਐਕਸਟਿੰਗੁਇਸ਼ਰ ਦੀ ਲੋੜ ਨਹੀਂ ਪੈਂਦੀ। ਸਾਡੀ ਜਿਹੜੀ ਫਾਇਰ ਨੋਰਮਸ ਹੈ ਜਾਂ ਜਿਹੜੇ ਫੂਡ ਸਟਾਲਸ ਹੈ ਜਾਂ ਜਿੱਥੇ ਜਨਸੈਟ ਹੈ, ਉੱਥੇ ਅਸੀਂ ਐਕਸਟਿੰਗੁਇਸ਼ਰ ਇੰਸਟਾਲ ਕਰਵਾ ਦਿੰਦੇ ਹਾਂ ਜਾਂ ਗੇਟ ਤੇ ਇੰਸਟਾਲ ਕਰਵਾ ਦਿੰਦੇ ਹਾਂ।
ਸਰ, ਕਰਾਊਡ ਜੀ।
ਕਿਸੇ ਪ੍ਰਬੰਧਕ ਨਾਲ ਮੁਲਾਕਾਤ ਹੋਈ ਤੁਹਾਡੀ ਇੱਥੇ ਆਣ ਤੇ?
ਸਰ, ਮੈਂ ਉਰੇ ਪਹੁੰਚਿਆ ਤਾਂ ਕਿਸੇ ਪ੍ਰਬੰਧਕ ਨਾਲ ਮੁਲਾਕਾਤ ਨਹੀਂ ਹੋਈ ਜੀ।
ਉਰੇ ਕੋਈ ਨਹੀਂ, ਹਾਲ ਤੱਕ ਨਹੀਂ ਕੋਈ ਪਹੁੰਚ ਪਾਇਆ।
ਨਹੀਂ, ਹਾਲੇ ਤੱਕ ਕੋਈ ਨਹੀਂ ਪਹੁੰਚਿਆ।
ਤੁਹਾਡੇ ਵੱਲੋਂ ਪਰਮਿਸ਼ਨ ਦਿੱਤੀ ਗਈ ਸੀ ਜੀ?
ਰਿਟਰਨ ਐਨਓਸੀ ਜਿਹੜੀ ਤੁਹਾਡੇ ਵੱਲੋਂ ਲਿੱਤੀ ਹੈ ਵਿਭਾਗ ਵੱਲੋਂ।
ਸਰ, ਬਿਲਕੁਲ ਪਰਮਿਸ਼ਨ ਦਿੱਤੀ ਹੋਈ ਸੀ
ਤੇ ਸਰ, ਜਿਹੜੇ ਉਹ ਸਿਲੰਡਰ ਲਗਾਏ ਜਾਂਦੇ ਆ ਵੀ ਜਦੋਂ ਕੋਈ ਅੱਗ ਲੱਗ ਜੇ ਤੇ ਉਹ ਨਾਲ ਦੀ ਨਾਲ ਅੱਗ ਬੁਝਾ ਦਿੰਦੇ ਆ, ਉਹ ਘੱਟ ਦਿਖ ਰਹੇ ਆ ਜੀ ਇੱਥੇ।
ਜੀ। ਸਰ। ਸਰ, ਦੇਖੋ, ਨੋਰਮਸ ਦੇ ਮੁਤਾਬਕ ਪੂਰੇ ਹੈਗੇ ਇਹਨਾਂ ਕੋਲ, ਥੋੜੇ ਜਿਹੇ ਘੱਟ ਸੀ ਜਿਹੜੇ ਮੈਂ ਸਵੇਰੇ ਇਹਨਾਂ ਨੂੰ ਕਹਿ ਕੇ ਗਿਆ ਵੀ ਉਹ ਘੱਟ ਲੱਗੇ, ਮੈਨੂੰ ਵੀ ਘੱਟ ਲੱਗੇ ਸੀ। ਮੈਂ ਇਹਨਾਂ ਨੂੰ ਸਵੇਰੇ ਕਹਿਤਾ ਸੀ ਵੀ ਉਹ ਪੂਰੇ ਕਰ ਦਿਓ।
ਸਰ, ਇਹ ਵਰਬਲੀ ਚੱਲਦਾ ਕੰਮ
ਕੋਈ ਗਿਣਤੀ ਹੈਗੀ, ਕੋਈ ਨੰਬਰ ਹੈਗਾ
ਸਰ,
ਜੀ?
ਕਿੰਨੇ ਹੋਣੇ ਚਾਹੀਦੇ ਆ?
ਨੰਬਰਸ ਨਹੀਂ ਹੁੰਦੇ ਕਈ ਵਾਰੀ। ਦੇਖੋ, ਸੁਣੋ, ਸਟਾਲ ਦੇ ਹਿਸਾਬ ਨਾਲ ਘੱਟ ਵੱਧ ਸਕਦੇ ਆ ਗਿਣਤੀ, ਕੋਈ ਪੱਕੀ ਗਿਣਤੀ ਨਹੀਂ ਹੁੰਦੀ ਜੀ।
ਸਰ, ਫਿਰ ਵੀ ਇੰਨਾ ਵੱਡਾ ਮੇਲਾ ਲੱਗਿਆ, ਕਿੰਨੇ ਹੋਣੇ ਚਾਹੀਦੇ ਆ?
ਸਰ। ਸਰ, ਅਪਰੋਕਸੀਮੇਟਲੀ ਦੇਖੋ, ਫੂਡ ਸਟਾਲਸ ਇਹਨਾਂ ਦੇ 4-5 ਫੂਡ ਸਟਾਲਸ ਹੈਗੇ ਆ, 5-6 ਫੂਡ ਸਟਾਲ ਹੈ, ਤਾਂ ਉੱਥੇ 6-7 ਸਿਲੰਡਰ ਤੇ ਇਹਨਾਂ ਦੇ ਗੇਟ ਤੇ ਹੈਗੇ ਆ ਲੱਗੇ ਹੋਏ, ਪਿੱਛੇ ਸਟਾਲਸ ਤੇ ਲੱਗੇ ਹੋਏ ਆ।
ਸਰ, ਇਹ ਜਿਹੜਾ ਸਾਰਾ ਕੁਝ ਹੈ ਰਿਟਰਨ 'ਚ ਹੀ ਹੁੰਦਾ ਕਿ ਵਰਬਲੀ ਚੱਲ ਜਾਂਦਾ ਕੰਮ ਜੀ?
ਸਰ, ਨਹੀਂ, ਵਰਬਲੀ ਕੋ ਚੱਲਦਾ ਸਰ, ਰਿਟਨ ਚੱਲ ਸਰ।
ਤੁਸੀਂ ਕਹਿ ਰਹੇ ਥੋੜੇ ਘੱਟ ਸੀਗੇ ਤੇ ਅਸੀਂ ਕਿਹਾ ਕਰ ਦਿਓ ਪੂਰੇ ਜੀ।
ਸਰ, ਘੱਟ ਜੀ, ਮੈਂ ਚੈਕਿੰਗ ਕੀਤੀ ਸਰ, ਤਾਂ ਮੈਨੂੰ ਲੱਗਿਆ ਘੱਟ ਹੈ।
ਹਾਂ
ਮੈਨੂੰ ਦੇਖੋ, ਸਾਨੂੰ ਨਹੀਂ ਪਤਾ ਮੇਲੇ 'ਚ ਕਿੰਨਾ ਲੱਗਣਾ ਹੈ।
ਜੀ।
ਮੇਲੇ ਦੀ ਪਰਮਿਸ਼ਨ ਹੋ ਗਈ, ਮੇਲੇ ਜਦ ਅਸੀਂ ਆ ਕੇ ਚੈੱਕ ਕੀਤਾ ਤਾਂ ਸਾਨੂੰ ਲੱਗਿਆ ਵੀ ਉਹ ਕੁਆਂਟੀਟੀ ਤੇ ਘੱਟ ਹੈ, ਅਸੀਂ ਉਹਨਾਂ ਨੂੰ ਕਹਿਤਾ।
ਸਰ, ਕਿੰਨੇ ਵਜੇ ਚੈਕਿੰਗ ਕੀਤੀ ਸੀ ਤੁਸੀਂ ਇਹਨਾਂ?
ਸਰ, ਅੱਜ ਸਵੇਰੇ ਕੀਤਾ ਸੀ
ਕਿੰਨੇ ਵਜੇ ਗੱਲਬਾਤ ਹੋਈ ਸੀ ਪ੍ਰਸ਼ਾਸਨ ਨਾਲ ਇਹਨਾਂ ਨਾਲ?
ਤੁਸੀਂ ਮੇਲਾ ਪ੍ਰਬੰਧਕ ਨੂੰ ਫੋਨ ਕੀਤਾ ਜੀ ਹੁਣ ਉਰੇ ਆ ਕੇ ਜੀ, ਕਿਉਂ ਆਏ ਕਿਉਂ ਨਹੀਂ?
ਸਰ। ਉਹ ਮੇਰੀ ਫੋਨ ਤੇ ਗੱਲ ਕੀਤੀ ਸੀ, ਉਹ ਕਹਿੰਦੇ ਸੀ ਚੰਡੀਗੜ੍ਹ ਹੈ ਜੀ ਤੇ ਸਾਡੇ ਉਰੇ ਬੰਦੇ ਹੈਗੇ ਆ, ਬਸ ਮੈਨੂੰ
ਇੱਥੇ ਕੋਈ ਜ਼ਿੰਮੇਦਾਰ ਨਹੀਂ।
ਤੁਹਾਡੇ ਰਿਕਾਰਡ ਦੇ ਮੁਤਾਬਿਕ ਕਿੰਨਿਆਂ ਦੀ
ਸਾਡੇ ਰਿਕਾਰਡ।
ਕਿੰਨੇ ਹੋਣੇ ਚਾਹੀਦੇ?
ਐਕਸਟੈਂਸ਼ਨ ਕਿੰਨੇ ਲਾਏ ਗਏ ਆ?
ਸਰ, ਮੇਰੇ ਹਿਸਾਬ 'ਚ ਆ ਗਿਆ ਵੀ 10 ਤੋਂ 12 ਸਿਲੰਡਰ ਲੱਗੇ ਹੋਏ ਨੇ
ਤੇ ਹੁਣ
10 ਤੋਂ 12।
ਜੀ।
ਤੇ ਫਾਇਰ ਬ੍ਰਿਗੇਡ ਦੀ ਵੈਨ ਵੀ ਲਗਾਈ ਗਈ ਹੈ ਜੀ ਇੱਥੇ?
ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ, ਜੇ ਮੀਡੀਆ ਨੇ ਅੱਗੇ ਵੀ ਆਉਣਾ ਹੋਵੇ, ਤੁਹਾਡੇ ਨਾਲ ਮਿਲਣਾ ਹੋਵੇ?
ਸਰ, ਨਹੀਂ, ਸਾਡੇ ਵੱਲੋਂ ਅਸੀਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਆਪ ਪ੍ਰਬੰਧ ਤੁਸੀਂ ਆਪਣੇ ਪੱਧਰ ਤੇ ਕਰਨੇ ਆ। ਦੇਖੋ, ਜੇ ਅਸੀਂ ਜਗ੍ਹਾ ਜਗ੍ਹਾ ਫਾਇਰ ਬ੍ਰਿਗੇਡ ਇੰਸਟਾਲ ਕਰਦੇ ਰਹੀਏ ਤਾਂ ਸ਼ਹਿਰ ਨੂੰ ਅਸੀਂ ਕਿਵੇਂ ਸੁਰੱਖਿਆ ਦੇਵਾਂਗੇ?
ਸਰ, ਇੱਥੇ ਕੋਈ ਹੈ ਜੀ ਜਿਹੜਾ ਹੁਣ ਤੁਹਾਨੂੰ ਮਿਲੇ ਜਾਂ ਸਾਨੂੰ ਮਿਲੇ?
ਸਰ, ਮੈਨੂੰ ਕੋਈ ਨਹੀਂ ਮਿਲਿਆ ਜੀ ਹਾਲੇ ਤੱਕ ਤਾਂ।
ਸਰ, ਐਡੀ ਵੱਡੀ ਗੱਲ ਹੋ ਗਈ ਹੈ, ਕੋਈ ਵੀ ਪ੍ਰਬੰਧਕ ਹੈ?
ਸਰ, ਦੇਖੋ, ਇਸ ਮਾਮਲੇ 'ਚ ਮੈਂ ਕੁਛ ਨਹੀਂ ਨਾ ਦੱਸ ਸਕਦਾ ਵੀ ਮਿਲਿਆ ਨਹੀਂ, ਆਇਆ ਨਹੀਂ ਜੀ।
ਠੀਕ ਹੈ, ਠੀਕ ਹੈ ਜੀ।
ਸਰ, ਜੀ ਸਰ,
ਕੌਸ਼ਲ ਸਾਹਿਬ, ਇੱਕ ਜਾਣਕਾਰੀ ਲੈਣੀ ਸੀ, ਜਿਹੜਾ ਇਹ ਪੂਰਾ ਗਰਾਊਂਡ ਹੁੰਦਾ, ਜਦੋਂ ਫਾਇਰ ਬ੍ਰਿਗੇਡ ਦੇਖਦਾ ਹੈ ਡਿਪਾਰਟਮੈਂਟ ਆਪਣਾ, ਤਾਂ ਐਂਟਰੀ ਗੇਟ
ਜੀ ਸਰ, ਜੀ ਸਰ, ਜੀ ਸਰ।
ਥੱਲੇ ਕਰ ਲਓ।
ਕਿੰਨੇ ਨੇ ਤੇ ਐਗਜ਼ਿਟ ਕਿੰਨੇ ਹੁੰਦੇ ਨੇ
ਸਰ, ਐਂਟਰੀ ਗੇਟ ਚਾਹੇ ਇੱਕ ਰੱਖ ਲੈਣ, ਠੀਕ ਹੈ, ਉਹ ਸਫੀਸ਼ੀਐਂਟ ਗੇਟ ਹੈ, ਚੌੜਾਈ ਗੇਟ ਠੀਕ ਹੈ।
ਜੀ?
ਐਗਜ਼ਿਟ ਗੇਟ ਹੈ, ਇਹਨਾਂ ਨੇ ਇੱਕ ਰੱਖਿਆ ਹੋਇਆ ਐਮਰਜੈਂਸੀ ਐਗਜ਼ਿਟ। ਇਹ ਕੀ ਕਰਦੇ ਆ, ਮੇਲਿਆਂ 'ਚ ਜੇ ਕੋਈ ਐਸੀ ਇਨਸੀਡੈਂਟ ਹੁੰਦਾ ਤਾਂ ਪਿੱਛੇ ਜਿਹੜੇ ਇਹਨਾਂ ਦੇ ਕੱਚੇ ਹੀ ਲੱਗੇ, ਟੀਨ ਲੱਗੇ ਹੋਏ ਆ, ਉਹਨਾਂ ਨੂੰ ਹਟਾ ਦਿੱਤਾ ਜਾਂਦਾ, ਉਹ ਐਮਰਜੈਂਸੀ ਐਗਜ਼ਿਟ ਬਣਾ ਦਿੰਦੇ ਆ।
ਨਹੀਂ ਸਰ, ਯਾਨੀ ਕਿ ਬੱਸ ਵਾਲਾ ਕੰਮ ਹੈ ਵੀ ਜੇ ਬੱਸ ਪਲਟੇਗੀ, ਸ਼ੀਸ਼ਾ ਤੋੜਾਂਗੇ, ਫਿਰ ਬਾਹਰ ਨਿਕਲਾਂਗੇ।
ਨਹੀਂ ਸਰ, ਨਹੀਂ, ਬੱਸ ਵਾਲਾ ਕੰਮ ਨਹੀਂ ਹੁੰਦਾ ਸਰ, ਇਹਨਾਂ ਨੇ ਆਪਣੀ ਸਿਕਿਉਰਿਟੀ ਵੀ ਦੇਖਣੀ ਹੁੰਦੀ ਹੈ।
ਨਹੀਂ ਫਿਰ ਟੀਨ ਸਰ, ਮੈਨੂੰ ਇੱਕ ਪਤਾ, ਉਰੇ ਕੌਸ਼ਲ ਸਾਹਿਬ, ਇੱਥੇ ਅੱਗ ਲੱਗ ਜੇ, ਬੱਚੇ ਭੱਜਣ ਤੇ ਉਹ ਬੱਚੇ ਪਹਿਲਾਂ ਟੀਨ ਨੂੰ ਪੱਟਣਗੇ।
ਦੇਖੋ ਜੀ ਸਰ। ਸਰ, ਐਗਜ਼ਿਟ ਗੇਟ ਵੱਡਾ ਹੈਗਾ ਇਹਨਾਂ ਦਾ, ਬਹੁਤ ਵੱਡਾ ਗੇਟ ਹੈ, ਐਗਜ਼ਿਟ ਗੇਟ ਹੈ।
ਤੁਸੀਂ ਇਹ ਮੰਨਦੇ ਹੋ ਵੀ ਜਿਹੜੇ
ਨਹੀਂ, ਮੈਂ ਦੇਖੋ,
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬਾਹਰਲਾ ਗੇਟ ਹੈ ਉਹ ਠੀਕ ਹੈ, it means
exit gate ਇੱਕ, ਐਗਜ਼ਿਟ ਗੇਟ ਇਹਨਾਂ ਨੇ ਇੱਕ ਰੱਖਿਆ ਸੀ, ਦੋ ਕਹਿੰਦੇ ਆ। ਐਮਰਜੈਂਸੀ ਐਗਜ਼ਿਟ ਵੀ ਹੁੰਦਾ ਹੈ, ਇਹਨਾਂ ਦੇ ਐਮਰਜੈਂਸੀ ਐਗਜ਼ਿਟ ਪਿੱਛੇ ਰੱਖਿਆ ਵਾ ਸੀਗਾ।
ਕਈ ਨਿਯਮ ਇਹਨਾਂ ਨੇ ਛਿੱਕੂ ਦੇ ਟੰਗੇ ਹੋਏ ਨੇ।
ਤੁਸੀਂ ਮੰਨਦੇ ਹੋ ਸਰ ਵੀ ਤੁਹਾਡੀ ਨਜ਼ਰ 'ਚ ਗਲਤ ਹੈ?
ਸਰ ਦੇਖੋ, ਪਿੱਛੇ ਵੀ ਐਗਜ਼ਿਟ ਗੇਟ ਹੈ, ਬਿਲਕੁਲ ਗਲਤ ਹੈ।
ਜੀ ਬਸ।
ਪਿੱਛੇ ਐਗਜ਼ਿਟ ਗੇਟ ਹੈ ਸਰ?
ਨਹੀਂ ਹੈ ਜੀ ਸਰ।
ਨਹੀਂ ਹੈਗਾ?
ਨਹੀਂ।
It means ਗਲਤ ਹੈ।
ਹਾਂ, ਬਿਲਕੁਲ ਗਲਤ ਹੈ।
ਤੁਸੀਂ ਆਪਣੇ ਡਿਪਾਰਟਮੈਂਟ ਵੱਲੋਂ ਕੁਝ
ਸਰ ਮੈਂ ਦੱਸ ਰਿਹਾ, ਮੈਂ ਸਵੇਰੇ ਕਹਿ ਕੇ ਗਿਆ ਇਹਨਾਂ ਨੂੰ, ਜਿਹੜੀ ਜਿਹੜੀ ਮੈਨੂੰ ਕਮੀਆਂ ਲੱਗੀਆਂ ਸੀ ਮੈਂ ਦੱਸ ਗਿਆ ਸੀ ਇਹਨਾਂ ਨੂੰ।
ਨਹੀਂ, ਜੇ ਹੁਣ ਕਮੀਆਂ ਪੂਰੀਆਂ ਨਹੀਂ ਹੋਈਆਂ ਤੇ ਤੁਸੀਂ ਕਾਰਵਾਈ
ਸਰ ਦੇਖੋ, ਮੈਨੂੰ ਹੁਣ ਜੇ ਹੁਣ ਤੱਕ ਕਾਰਵਾਈ ਕਰਾਂਗੇ ਜਿਹੜੀ ਸਾਡੀ ਨੋਰਮਸ ਦੀ ਹਿਸਾਬ ਹੈ, ਜਿਹੜੀ ਪ੍ਰਸ਼ਾਸਨ ਸਾਨੂੰ ਦੱਸੂਗਾ।
ਕਿ ਮੈਂ ਅੱਜ ਸਵੇਰੇ ਹੀ ਇਹਨਾਂ ਨੂੰ ਕਹਿ ਕੇ ਗਿਆ ਸੀ ਕਿ ਇੱਥੇ ਜਿਹੜੇ ਸਿਲੰਡਰ ਨੇ, ਜਦੋਂ ਕੋਈ ਅੱਗ ਲੱਗ ਜਾਂਦੀ ਹੈ ਤਾਂ ਇੱਕ ਸਿਲੰਡਰ ਲਗਾਇਆ ਹੁੰਦਾ ਲਾਲ ਰੰਗ ਦਾ, ਉਸ ਨੂੰ ਫਾਇਰ ਸੇਫਟੀ ਵਾਸਤੇ ਲਗਾਇਆ ਜਾਂਦਾ ਹੈ, ਵੀ ਉਹ ਘੱਟ ਨੇ, ਉਹਨਾਂ ਨੂੰ ਵਾਧਾ ਕੀਤਾ ਜਾਵੇ ਉਹਨਾਂ ਦੇ ਵਿੱਚ, ਔਰ ਫੂਡ ਸਟਾਲਸ ਦੇ ਕੋਲ ਇਹ ਲੱਗਣੇ ਲਾਜ਼ਮੀ ਹੁੰਦੇ ਆ, ਇਹ ਨਹੀਂ ਲੱਗੇ ਹੋਏ। ਉਹਨਾਂ ਨੇ ਅੱਜ ਸਵੇਰੇ ਹੀ ਚੈੱਕ ਕੀਤਾ ਸੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇਹਨਾਂ ਨੂੰ ਇਨਫਾਰਮ ਕਰ ਗਿਆ ਸੀ ਕਿ ਇੱਥੇ ਇਹਨਾਂ ਦਾ ਵਾਧਾ ਕੀਤਾ ਜਾਵੇ, ਪਰ ਫਿਲਹਾਲ ਉਹ ਵਾਧਾ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿਤੇ ਨਾ ਕਿਤੇ ਇਹ ਘਾਟ ਹੈ। ਉੱਥੇ ਹੀ ਐਗਜ਼ਿਟ ਪੁਆਇੰਟ ਦੀ ਗੱਲ ਕੀਤੀ ਜਾਵੇ, ਜਦੋਂ ਇਸ ਤਰ੍ਹਾਂ ਵੱਡੇ ਪੰਡਾਲ ਲੱਗਦੇ ਆ, ਵੱਡਾ ਕਰਾਊਡ ਆਣਾ ਹੁੰਦਾ, ਤਾਂ ਐਗਜ਼ਿਟ ਪੁਆਇੰਟ ਜਿਹੜੇ ਹੈ ਤਿੰਨ ਦਿੱਤੇ ਜਾਂਦੇ ਆ ਉਹਨਾਂ ਦੇ ਦੱਸੇ ਮੁਤਾਬਕ, ਔਰ ਇੱਕ ਵੱਡਾ ਐਗਜ਼ਿਟ ਪੁਆਇੰਟ ਵੀ ਰੱਖਿਆ ਜਾਂਦਾ ਹੈ। ਪਰ ਇੱਥੇ ਇੱਕ ਇਨ ਹੈ ਔਰ ਇੱਕ ਆਊਟ ਹੈ। ਇਹ ਰਜਿੰਦਰ ਕੌਸ਼ਲ ਜੋ ਫਾਇਰ ਦੇ ਆਫੀਸਰ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਵੀ ਕਿਤੇ ਨਾ ਕਿਤੇ ਨਿਯਮਾਂ ਨੂੰ ਛਿੱਕੂ ਟੰਗਿਆ ਹੋਇਆ। ਸੋ ਇਹ ਤਸਵੀਰ ਜਿਹੜੀ ਹੈ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਉਸ ਪਰਿਵਾਰ ਦੇ ਨਾਲ ਵੀ, ਜਿਹੜਾ ਪਰਿਵਾਰ ਦੇ ਜੀ ਜ਼ਖਮੀ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਮੇਲਾ ਜਦੋਂ ਇਹ ਇਨਸੀਡੈਂਟ ਹੋ ਗਿਆ ਸੀ, ਉਸ ਤੋਂ ਬਾਅਦ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਪਹੁੰਚਾ ਦਿੱਤਾ ਗਿਆ ਸੀ ਹਸਪਤਾਲ, ਪਰ ਮੇਲਾ ਉਸੇ ਤਰ੍ਹਾਂ ਜਾਰੀ ਸੀ। ਜਦੋਂ ਅਸੀਂ ਮੀਡੀਆ ਪਹੁੰਚਦਾ ਤਦ ਵੀ ਡੀਜੇ ਚੱਲ ਰਿਹਾ ਸੀ, ਝੂਲੇ ਚੱਲ ਰਹੇ ਸੀ, ਲਾਈਟਾਂ ਜਲ ਰਹੀਆਂ ਸੀ। ਇਹ ਜਦੋਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ, ਉਸ ਤੋਂ ਬਾਅਦ ਇਹ ਬੰਦ ਹੁੰਦਾ ਹੈ। ਸਮਾਂ ਲਗਭਗ ਇਸ ਵਕਤ 10, 10:30 ਵਜੇ ਦਾ ਹੈਗਾ। ਸੋ ਇਹ ਕਿਤੇ ਨਾ ਕਿਤੇ incident ਹੋਇਆ ਔਰ ਇਸ ਤਰ੍ਹਾਂ ਦੇ ਨਾ ਹੋਣ ਤਾਂ ਇਹਨਾਂ ਆਰਗੇਨਾਈਜ਼ਰ ਨੂੰ ਚਾਹੀਦਾ ਨਿਯਮ ਜਿਹੜਾ ਹੈ ਉਸ ਨੂੰ ਮੁਕੰਮਲ ਕੀਤਾ ਜਾਵੇ, ਤਾਂ ਜੋ ਇੱਥੇ ਆਉਣ ਵਾਲੇ ਬਹੁਤ ਸਾਰੇ ਪਰਿਵਾਰਾਂ ਦੀ, ਬੱਚਿਆਂ ਦੀ ਜ਼ਿੰਦਗੀਆਂ ਦਾ ਜਿਹੜਾ ਹੈ ਕਹਿ ਲਈਏ ਕਿ ਉਹਨਾਂ ਨਾਲ ਖਿਲਵਾੜ ਨਾ ਹੋ ਸਕੇ, ਉਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਸੋ ਇਸ ਕਰਕੇ ਹੀ ਪ੍ਰਸ਼ਾਸਨ ਵੀ ਇੰਨੇ ਵਿਭਾਗ ਬਣਾਉਂਦਾ ਕਿ ਉਹਨਾਂ ਨੂੰ ਵੱਖ-ਵੱਖ ਵਿਭਾਗਾਂ ਤੋਂ ਪਰਮਿਸ਼ਨ ਲਿੱਤੀ ਜਾਣੀ ਚਾਹੀਦੀ ਹੈ, ਤਾਂ ਜੋ ਹਰ ਪਹਿਲੂ ਦੇ ਉੱਤੇ ਜਾਂਚ ਹੋ ਜਾਵੇ, ਜਿਸ ਤਰ੍ਹਾਂ ਕਿ ਫਾਇਰ, ਸਿਕਿਉਰਿਟੀ, ਸੇਫਟੀ, ਪੁਲਿਸ, ਇਸ ਤਰ੍ਹਾਂ ਦੇ ਬਹੁਤ ਸਾਰੇ ਵਿਭਾਗ ਹੁੰਦੇ ਆ। ਸੋ ਉਹਨਾਂ ਤੋਂ ਪਰਮਿਸ਼ਨ ਲੈਣੀ ਹੁੰਦੀ ਹੈ। ਸੋ ਉਹ ਪਰਮਿਸ਼ਨ ਇਹਨਾਂ ਨੇ ਲਿੱਤੀਆਂ, ਪਰ ਕਿਤੇ ਨਾ ਕਿਤੇ ਬਹੁਤ ਸਾਰਾ ਕੱਚ ਜਿਹੜਾ ਹੈ ਉਹ ਛੱਡਿਆ ਹੋਇਆ, ਜਿਸ ਤਰ੍ਹਾਂ ਕਿ ਉਹ ਕੰਪਰੈਸਰ ਲੱਗਿਆ ਹੋਇਆ ਉੱਥੇ, ਮੀਟਰ ਜਿਹੜਾ ਹੈ ਜਿੱਥੇ ਕਰੰਟ ਹੋ ਸਕਦਾ ਉਹ ਖੁੱਲਾ ਪਿਆ। ਸੋ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਕੱਚ ਛੱਡੀ ਹੋਈ ਹੈ, ਉਹ ਕਿਤੇ ਕਿਤੇ ਜਿਹੜਾ ਲੱਗਦਾ ਹੈ ਕਿ ਪ੍ਰਸ਼ਾਸਨ ਨੂੰ ਇੱਕ ਵਾਰ ਜ਼ਰੂਰ ਇੱਥੇ ਜਦੋਂ ਇਹ ਮੇਲੇ ਲੱਗਦੇ ਆ ਤੇ ਉੱਥੇ ਨਿਗਰਾਨੀ ਵੀ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਮਤਲਬ ਚਾਹੇ ਇੱਕ ਦਿਨ ਜਾਂ 2 ਦਿਨ ਬਾਅਦ ਗੇੜਾ ਲਗਾਇਆ ਜਾਵੇ, ਤਾਂ ਜੋ ਇਹੋ ਜਿਹੀਆਂ ਛੋਟੀਆਂ-ਛੋਟੀਆਂ ਘਟਨਾਵਾਂ ਜਿਹੜੀਆਂ ਵੱਡੀਆਂ ਘਟਨਾਵਾਂ ਨੂੰ, ਜਿਹੜੀਆਂ ਇਹ ਛੋਟੀਆਂ-ਛੋਟੀਆਂ ਕਮੀਆਂ ਵੱਡੀਆਂ ਘਟਨਾਵਾਂ ਨੂੰ ਆਮਦ ਕਰ ਸਕਦੀਆਂ, ਉਹਨਾਂ ਨੂੰ ਸੱਦਾ ਦੇ ਸਕਦੀਆਂ, ਉਹਨਾਂ ਨੂੰ ਰੋਕਿਆ ਜਾਵੇ। ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਜਿਹੜੇ ਲੋਕ ਜ਼ਖਮੀ ਹੋਏ ਆ ਉਹਨਾਂ ਦੇ ਪਰਿਵਾਰ ਨਾਲ ਸੰਪਰਕ ਸਾਧਣ ਦੀ ਕੋਸ਼ਿਸ਼ ਕਰਾਂਗੇ।
ਕੀ ਨਾਮ ਵੀਰੇ ਆਪਣਾ?
अपने योगी।
ਕੀ ਨਾਮ ਹੈ ਜੀ? ਕਿਹੜਾ ਮੇਲਾ ਲੱਗਿਆ ਹੋਇਆ ਇਹ?
ये मेला जी मालिक की तरफ से लगा।
ਕੀ ਨਾਮ ਹੈ ਮੇਲੇ ਦਾ?
फेसबुक है।
ਉਹਨਾਂ ਕੋਈ ਝੂਲਾ ਵਗੈਰਾ ਗਿਰਿਆ?
हाँ जी।
ਝੂਲਾ ਟੁੱਟਿਆ ਉਰੇ ਕੋਈ?
ये जहाज है जी।
ਕਿੰਨਾ ਨੁਕਸਾਨ ਹੋਇਆ?
नुकसान तो कुछ नहीं हुआ जी, वो लेडीज गिर गई ऊपर से।
ਦੋ ਲੇਡੀ ਗਿਰੀ ਹੈ।
हाँ जी।
ਕੋਈ ਸੇਫਟੀ ਨਹੀਂ ਹੈ ਜੀ?
सेफ्टी तो बस वो पकड़ने वाली है सेफ्टी उसमें।
ਮੈਨੂੰ ਝੂਲੇ ਵਾਲੇ ਦੀ ਗਲਤੀ ਹੈ ਸਾਰੀ? ਝੂਲਾ ਗਿਰਿਆ।
नहीं, गलती नहीं, वो गलती जैसे ऊपर उठता है ना जी, तो ऐसे तुरंत चक्कर आए उसको, नीचे गिर गई।
ਮੇਰੇ ਮੇਲੇ 'ਚ ਝੂਲੇ ਲੱਗੇ ਹੋਏ ਨਾ।
हाँ जी, मेले के वालों की है।
ਇਹ ਜੀ ਕੁਮਾਰ ਸਭਾ ਗਰਾਊਂਡ ਦੇ ਵਿੱਚ ਇੱਕ ਮੇਲਾ ਚੱਲ ਰਿਹਾ, ਜਿਹਦੇ ਵਿੱਚ ਸਾਨੂੰ ਇਹਨਾਂ ਇਨਫੋਰਮੇਸ਼ਨ ਆਈ ਸੀ ਕੋਈ ਝੂਲੇ ਦੇ ਵਿੱਚ ਦਿੱਕਤ ਆਈ ਹੈ ਤੇ ਉਹਦੇ ਕਰਕੇ ਦੋ ਲੇਡੀਜ਼ ਨੂੰ ਸੱਟ ਵੱਜੀ ਹੈ, ਤੇ ਉਹਨੂੰ ਚੀਜ਼ ਨੂੰ ਇੱਥੇ ਮੌਕੇ ਤੇ ਆਏ ਹਾਂ, ਵੈਰੀਫਾਈ ਕਰ ਰਹੇ
ਕੀ ਹਾਲਾਤ ਨੇ ਲੇਡੀ, ਕਿੰਨੇ ਜਣੇ ਸੀਗੇ ਜਿਹਨੇ ਸੱਟ ਵੱਜੀ ਹੈ?
ਹਾਂ। ਦੋ ਲੇਡੀਜ਼ ਦੇ ਹੁਣ ਤੱਕ ਜੋ ਸਾਹਮਣੇ ਆਈ ਹੈ ਚੀਜ਼ ਜੀ, ਦੋ ਲੇਡੀਜ਼ ਦੇ ਸੱਟਾਂ ਵੱਜੀਆਂ ਨੇ, ਵਰਧਮਾਨ ਹਸਪੀਟਲ ਦੇ ਵਿੱਚ ਹੈਗੇ ਆ ਉਹ।
ਕਾਰਨ ਕੀ ਰਹੇ ਝੂਲੇ 'ਚ ਕੋਈ?
ਫਿਲਹਾਲ ਤੱਕ ਤਾਂ ਨਹੀਂ ਹੈ ਮੈਂ ਇਹਦੇ ਬਾਰੇ ਕਮੈਂਟ ਕਰ ਸਕਦਾ, ਮੈਂ ਮੌਕੇ ਤੇ ਪਹੁੰਚਿਆ ਨਹੀਂ ਤੁਹਾਡੇ ਸਾਹਮਣੇ।
ਸਰ, ਜਿਹੜਾ ਮੇਲਾ ਹੈਗਾ, ਇਹਦੇ ਉੱਪਰ ਐਨਓਸੀ ਸਾਰੀ ਲਿੱਤੀਆਂ ਵੀ ਇਹਨਾਂ ਨੇ, ਪਰਮਿਸ਼ਨਸ ਹੈਗੀਆਂ ਇਹਨਾਂ ਕੋਲ ਸਾਰੀਆਂ?
ਇਹ ਚੀਜ਼ ਸਾਰੀਆਂ ਚੀਜ਼ਾਂ ਵੈਰੀਫਾਈ ਹੋਣਗੀਆਂ।
ਸੇਫਟੀ ਇਕਵਿਪਮੈਂਟਸ ਵੀ ਨਹੀਂ ਨਜ਼ਰ ਆ ਰਹੇ ਜੀ ਕਿਤੇ ਕੋਈ ਫਾਇਰ ਨੂੰ ਲੈ ਕੇ ਸੇਫਟੀ ਇਕਵਿਪਮੈਂਟ?
ਮਤਲਬ ਕਿ ਮੈਂ ਮੌਕੇ ਤੇ ਪਹੁੰਚਿਆ ਹੀ ਹਾਂ, ਜਿਵੇਂ ਵੈਰੀਫਾਈ ਹੋ ਕੇ ਜੋ ਵੀ ਬਣਦਾ ਹੋਊਗਾ ਕਰ ਲਾਂ।
ਸਰ, ਕੋਈ ਮੈਨੇਜਮੈਂਟ ਦਾ ਜਿਹੜਾ ਉਰੇ ਹੈਗਾ ਤੁਹਾਨੂੰ ਕੋਈ ਮਿਲੇ ਜੀ? ਕੋਈ ਉਰੇ ਦਿਖ ਨਹੀਂ ਰਿਹਾ ਜੀ ਮੈਨੇਜਮੈਂਟ ਦਾ ਤੁਸੀਂ ਵੀ ਕਾਫੀ ਦੇਰ।
ਮੈਨੇਜਮੈਂਟ ਨਾਲ ਕੰਟੈਕਟ ਕਰ ਰਹੇ ਹਾਂ, ਆ ਰਹੇ ਆਪਣੇ।
ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਏਗੀ ਅੱਗੇ ਇਹਨਾਂ 'ਤੇ ਜੀ?
ਜੋ ਵੀ ਬਣਦਾ ਹੋਊਗਾ ਜੀ।
ਸਰ, ਹਜੇ ਪਤਾ ਲੱਗਿਆ ਜੀ ਜੋ ਇੰਜਰਡ ਹੋਏ ਆ ਉਹ ਪਟਿਆਲਾ ਦੇ ਆ ਤੇ ਕੌਣ ਨੇ, ਇਸ ਤਰ੍ਹਾਂ ਦਾ ਪਤਾ ਲੱਗਿਆ ਕੁਛ?
ਨਹੀਂ ਬ੍ਰਦਰ, ਅਜੇ ਕੁਛ ਨਹੀਂ ਪਤਾ ਆਪਾਂ ਨੂੰ, ਜੇ ਬਿਲਕੁਲ ਇਨੀਸ਼ੀਅਲ ਸਟੇਜ ਤੇ ਆਪਾਂ ਖੜ੍ਹੇ।
ਸੋ ਹਸਪਤਾਲ ਦੇ ਬਾਹਰ ਪਹੁੰਚੇ ਆ, ਇੱਥੇ ਗੱਲਬਾਤ ਕੀਤੀ ਹੈ ਪਰਿਵਾਰ ਮੈਂਬਰਾਂ ਨਾਲ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵੀ ਉਸ ਝੂਲੇ ਦੇ ਵਿੱਚ ਬੈਠੇ ਸੀ, ਹਜੇ ਅੱਧਾ ਕੁ ਹੀ ਗੇੜਾ ਆਇਆ ਸੀ ਤੇ ਜਿਹੜੇ ਪਰਿਵਾਰਕ ਮੈਂਬਰ ਹੈ, ਜਿਸ ਦੇ ਵਿੱਚ ਕਿ ਉਹਨਾਂ ਦੀ ਧੀ ਤੇ ਨੂੰਹ, ਉਹ ਪਲਟ ਗਏ ਤੇ ਉਹਨਾਂ ਦੇ ਸੱਟਾਂ ਲੱਗੀਆਂ। ਫਿਲਹਾਲ ਤੁਹਾਨੂੰ ਦੱਸ ਦਈਏ, ਜਿਹੜੇ ਉਹਨਾਂ ਦੇ ਨੂੰਹ ਹੈ ਉਹਨਾਂ ਦੇ ਘੱਟ ਸੱਟ ਲੱਗੀ ਹੈ, ਪਰ ਬੇਟੀ ਜਿਹੜੀ ਹੈ ਉਸ ਦੇ ਕਾਫੀ ਸੱਟਾਂ ਜਿਹੜੀਆਂ ਜ਼ਿਆਦਾ ਲੱਗੀਆਂ ਨੇ। ਫਿਲਹਾਲ ਉਹ ਜ਼ੇਰੇ ਇਲਾਜ ਹਸਪਤਾਲ ਦੇ ਵਿੱਚ ਦਾਖਲ ਨੇ। ਸੋ ਅਸੀਂ ਇੱਕੋ ਗੱਲ ਕਹਿਣਾ ਚਾਹਾਂਗੇ ਪ੍ਰਸ਼ਾਸਨ ਨੂੰ ਕਿ ਇਸ ਤਰ੍ਹਾਂ ਦੇ ਜਦੋਂ ਮੇਲੇ ਲੱਗਦੇ ਆ ਤਾਂ ਇੱਥੇ ਰੂਟੀਨ ਚੈੱਕ ਹੋਣਾ ਵੀ ਲਾਜ਼ਮੀ ਹੈ। ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਰੂਟੀਨ ਚੈੱਕ ਹੋਣਾ ਵੀ ਲਾਜ਼ਮੀ ਹੈ ਤਾਂ ਜੋ ਕਿਸੇ ਚੀਜ਼ ਦੀ ਕੋਈ ਕਮੀ ਨਾ ਰਹਿ ਜਾਵੇ, ਕਿਉਂਕਿ ਇਸ ਥਾਂ ਦੇ ਉੱਤੇ ਪਰਿਵਾਰਾਂ ਨੇ ਆਉਣਾ ਹੁੰਦਾ, ਬੱਚਿਆਂ ਨੇ ਆਉਣਾ ਹੁੰਦਾ ਤੇ ਖਾਸ ਤੌਰ ਤੇ ਜਿਹੜੇ ਝੂਲੇ ਲਗਾਏ ਜਾਂਦੇ ਆ, ਇਹਨਾਂ ਝੂਲਿਆਂ ਦੀ ਪੁਸ਼ਟੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਕਿ ਇਹ ਸਹੀ ਤਰੀਕੇ ਦੇ ਝੂਲੇ ਲਗਾਏ ਗਏ ਆ, ਕੀ ਇਹਨਾਂ ਦੇ ਮਾਪਦੰਡ ਸਹੀ ਨੇ, ਕੀ ਇਹਨਾਂ ਦੀ ਕੰਡੀਸ਼ਨ ਸਹੀ ਹੈ, ਕੀ ਇਹ ਚੱਲਣ ਲਾਇਕ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਦੇ ਮੇਲਿਆਂ ਦੇ ਵਿੱਚ ਇਹ ਝੂਲਿਆਂ ਦੁਆਰਾ ਕਈ ਵੱਡੇ ਹਾਦਸੇ ਹੋ ਚੁੱਕੇ ਨੇ। ਕੈਮਰਾ ਪਰਸਨ ਅਭੇ ਦੇ ਨਾਲ ਅਨੁਰਾਗ ਸ਼ਰਮਾ ਦੀ ਰਿਪੋਰਟ।